ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਦਿੱਲੀ ਸ਼ਿਕਾਇਤਾਂ ਪਹੁੰਚੀਆਂ ਨੇ। ਸ਼ਿਕਾਇਤਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ MLA ਲੈ ਕੇ ਪਹੁੰਚੇ ਹੈ, ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਸ ਨੂੰ ਤੰਗ ਕਰ ਰਿਹਾ ਹੈ।
ਮੁੱਖ ਮੰਤਰੀ ਭਗਵੰਤ ਮਾਨ ਤੋਂ ਉਹਨਾਂ ਨੂੰ ਜਾਨ ਦਾ ਖਤਰਾ, ਇਹਦੀ ਸ਼ਿਕਾਇਤ ਉਹਨਾਂ ਨੇ ਕੇਜਰੀਵਾਲ ਨੂੰ ਕੀਤੀ ਹੈ।
ਨਗਰ ਨਿਗਮ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਉਸਦੇ MLA ਸ਼ਿਕਾਇਤ ਲਾਉਣ ਦੇ ਲਈ ਦਿੱਲੀ ਪਹੁੰਚ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਬੋਲਦੇ ਹੋਏ MLA ਨੇ ਕਿਹਾ ਕਿ ਭਗਵੰਤ ਮਾਨ ਦਾ ਕੱਖ ਨਹੀਂ ਰਹਿਣਾ। ਆਖਰਕਾਰ ਕਿਹੜਾ MLA Delhi ਪਹੁੰਚਿਆ, ਕੀ ਹੈ ਪੂਰਾ ਮਸਲਾ, ਇਸ ਬਾਰੇ ਡਿਸਕਸ ਕਰਾਂਗੇ। ਅਤੇ ਉਧਰ ਅਕਾਲੀ ਦਲ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਗਿਆ। ਆਖਰਕਾਰ ਹੁਣ ਬਾਗੀ ਅਕਾਲੀ ਆਗੂ ਕੀ ਕਰਨਗੇ? ਕੀ ਉਹ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨਣ ਦੇ ਲਈ ਰਾਜ਼ੀ ਹੋ ਗਏ ਨੇ ਜਾਂ ਫਿਰ ਕੋਈ ਨਵਾਂ ਪ੍ਰਧਾਨ ਲੱਭ ਲਿਆ? ਇਸ ਨੂੰ ਲੈ ਕੇ ਗੱਲ ਕਰਾਂਗੇ। ਮੇਰੇ ਨਾਲ ਨੇ ਮੇਰੇ ਸਹਿਯੋਗੀ ਅਤੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਦਿੱਲੀ ਸ਼ਿਕਾਇਤਾਂ ਪਹੁੰਚੀਆਂ ਨੇ। ਸ਼ਿਕਾਇਤਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ MLA ਲੈ ਕੇ ਪਹੁੰਚੇ ਹੈ, ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਉਸ ਨੂੰ ਤੰਗ ਕਰ ਰਿਹਾ ਹੈ ਅਤੇ ਨਾਲ ਹੀ ਉਹਨਾਂ MLA ਨੇ ਬਿਆਨ ਦਿੱਤਾ ਕਿ ਹੁਣ ਭਗਵੰਤ ਮਾਨ ਦਾ ਕੱਖ ਨਹੀਂ ਰਹਿਣਾ। ਆਖਰਕਾਰ ਕੌਣ MLA ਹੈ, ਕੀ ਹੈ ਪੂਰਾ ਮਸਲਾ, ਇਸ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਗਗਨ, MLA ਕੋਈ ਹੋਰ ਨਹੀਂ, ਲਗਾਤਾਰ ਜੇਕਰ ਪੰਜਾਬ ਦੇ ਵਿੱਚ ਇਸ ਸਰਕਾਰ ਦੀਆਂ ਗਲਤੀਆਂ ਜਾਂ ਗਲਤ ਨੀਤੀਆਂ ਦੇ ਖਿਲਾਫ ਕਿਸੇ ਨੇ ਆਵਾਜ਼ ਚੱਕੀ ਤਾਂ ਉਹ ਇੱਕੋ ਹੀ ਇੱਕ MLA ਰਿਹਾ, ਕੁੰਵਰ ਵਿਜੇ ਪ੍ਰਤਾਪ। ਚਾਹੇ ਬੇਅਦਬੀ ਦਾ ਮਸਲਾ ਹੋਵੇ ਤੇ ਚਾਹੇ ਜਨਰਲ ਮਸਲੇ ਹੋਣ, ਉਹਨਾਂ ਨੇ ਆਵਾਜ਼ ਖੁੱਲ੍ਹ ਕੇ ਚੱਕੀ ਤੇ ਉਹਦਾ ਜਵਾਬ ਹਾਲੇ ਤੱਕ ਸਰਕਾਰ ਵਾਲੇ ਪਾਸਿਓਂ ਤੇ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਵਾਲੇ ਪਾਸਿਓਂ ਤਾਂ ਨਹੀਂ ਆਇਆ। ਮੁੱਖ ਮੰਤਰੀ ਭਗਵੰਤ ਮਾਨ ਤੋਂ ਉਹਨਾਂ ਨੂੰ ਜਾਨ ਦਾ ਖਤਰਾ, ਇਹਦੀ ਸ਼ਿਕਾਇਤ ਉਹਨਾਂ ਨੇ ਕੇਜਰੀਵਾਲ ਨੂੰ ਕੀਤੀ ਹੈ, ਦਿੱਲੀ ਦੀ ਆਲਾ ਹਾਈਕਮਾਨ ਨੂੰ ਕੀਤੀ ਹੈ ਕੁੰਵਰ ਵਿਜੇ ਪ੍ਰਤਾਪ ਨੇ। ਮੁੱਖ ਮੰਤਰੀ ਦਾ ਕੱਖ ਨਹੀਂ ਰਹਿਣਾ, ਭਗਵੰਤ ਮਾਨ ਦਾ ਕੱਖ ਨਹੀਂ ਰਹਿਣਾ, ਇਹ ਇਸ਼ਾਰਾ ਵੀ ਕੁੰਵਰ ਵਿਜੇ ਪ੍ਰਤਾਪ ਨੇ ਕੀਤਾ। ਉਹਨਾਂ ਨੇ ਕਿਉਂ ਕੀਤਾ? ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਜਦੋਂ ਬੇਅਦਬੀ ਦੇ ਇਲਜ਼ਾਮ ਲੱਗਦੇ ਰਹੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਖਾਸ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਕਹਿੰਦੇ ਰਹੇ ਕਿ ਜਿਹਨੇ ਬੇਅਦਬੀ ਕਰਾਈ, ਜਿਹੜਾ ਇਹਦੇ ਨਾਲ ਜੁੜਿਆ, ਉਹਦਾ ਕੱਖ ਨਾ ਰਹੇ। ਤੇ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਜਿਨ੍ਹਾਂ ਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਬੇਅਦਬੀ ਦੇ ਮਾਮਲਿਆਂ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਲਾਣੇ ਨੇ, ਜਿਹੜਾ ਸੁਖਬੀਰ ਬਾਦਲ ਬੇਅਦਬੀ ਕਰਨ ਵਾਲੇ, ਕਰਵਾਉਣ ਵਾਲੇ, ਉਸ ਮਾਮਲੇ ਦੇ ਵਿੱਚ ਚੀਜ਼ਾਂ ਨੂੰ ਦਬਾਉਣ ਵਾਲੇ, ਉਹਨਾਂ ਦਾ ਵੀ ਕੱਖ ਨਹੀਂ ਰਹਿਣਾ। ਤੇ ਇਲਜ਼ਾਮ ਉਹ ਕਿੱਤੇ ਲਾ ਰਹੇ ਨੇ? ਇਸ ਤੋਂ ਪਹਿਲਾਂ ਜਿਹੜੀ ਗੱਲਬਾਤ ਸੁਣੀਏ ਤਾਂ ਇਲਜ਼ਾਮ ਲਾ ਰਿਹਾ ਭਗਵੰਤ ਮਾਨ ਤੇ ਕਿ ਭਗਵੰਤ ਮਾਨ ਸਰਕਾਰ ਨੇ ਜਿਹੜੀ ਅਪਰੋਚ, ਪਹੁੰਚ ਜਿਹੜੀ ਹੈ, ਜਿਹੜੀ ਪ੍ਰਾਇਓਰਟੀ ਬੇਅਦਬੀ ਨੂੰ ਦੇਣੀ ਸੀ ਉਹ ਨਹੀਂ ਦਿੱਤੀ, ਇਸ ਮਾਮਲੇ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਇਹਦਾ ਸਿੱਧਾ ਜਿਹਾ ਮਤਲਬ ਹੈ ਕਿ ਭਗਵੰਤ ਮਾਨ ਦਾ ਕੱਖ ਨਹੀਂ ਰਹਿਣਾ।
ਦੂਜੀ ਗੱਲ ਕਿ ਉਹਨਾਂ ਨੇ ਕਿਹਾ ਕਿ ਮੇਰੇ ਪਿੱਛੇ ਗੈਂਗਸਟਰ ਲਾਏ ਨੇ। ਹੁਣ ਤੁਸੀਂ ਇਹ ਦੇਖੋ ਕਿੱਡੀ ਵੱਡੀ ਸਟੇਟਮੈਂਟ ਹੈ ਸਰਕਾਰ ਵਾਲੇ ਪਾਸਿਓਂ। ਨਾ ਅਮਨ ਅਰੋੜਾ ਬੋਲੇ, ਪਾਰਟੀ ਦੇ ਪ੍ਰਧਾਨ ਨੇ। ਭਗਵੰਤ ਮਾਨ ਦਾ MLA ਤਾਂ ਉਹ ਬਾਅਦ ਚ ਹੈ। ਕੁੰਵਰ ਵਿਜੇ ਪ੍ਰਤਾਪ ਝਾੜੂ ਦੇ ਚੋਣ ਨਿਸ਼ਾਨ ਤੇ ਚੋਣ ਲੜਿਆ, ਤਾਂ ਉਹ ਪਾਰਟੀ ਦਾ MLA ਆ, ਪਾਰਟੀ ਦਾ ਵਿਧਾਇਕ ਹੈ, ਪਾਰਟੀ ਉਹਨੂੰ ਕਲੇਮ ਕਰਦੀ ਆ, ਪਾਰਟੀ ਦੀ ਵਿਪ ਦੇ ਅੰਦਰ ਉਹ ਹੈਗਾ ਆ। ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਬੀਤੀ ਕੱਲ ਤੋਂ ਉਹਨਾਂ ਨੇ ਕਿਸੇ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਆ ਇਹ ਗੱਲ ਕਹੀ ਹੈ, ਗੈਂਗਸਟਰਾਂ ਦੇ ਨਾਲ ਭਗਵੰਤ ਮਾਨ ਦੀਆਂ ਯਾਰੀਆਂ ਨੇ। ਇਹ ਵੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਕਹੀ ਹੈ। ਹੁਣ ਕਿਹੜੇ ਕਿਹੜੇ ਗੈਂਗਸਟਰਾਂ ਨਾਲ ਨੇ? ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਨੂੰ ਇਹ ਗੱਲ ਖੋਲਣੀ ਚਾਹੀਦੀ ਸੀ, ਸਾਨੂੰ ਵੀ ਪਤਾ ਲੱਗੇ, ਆਮ ਲੋਕਾਂ ਨੂੰ ਵੀ ਪਤਾ ਲੱਗੇ, ਬਚ ਕੇ ਰਹਿਣਾ ਘੱਟੋ ਘੱਟ ਲੋਕਾਂ ਨੇ ਵੀ ਭਾਈ ਇਹ ਆਹ ਗੈਂਗਸਟਰ ਨਾਲ ਤਾਂ ਭਗਵੰਤ ਮਾਨ ਦੀ ਯਾਰੀ ਹੈ, ਇਹ ਤੋਂ ਤਾਂ ਬਚ ਕੇ ਰਹੀਏ, ਨਹੀਂ ਤਾਂ ਰਗੜ ਦੇਣਗੇ ਦੋਨੇ ਰਲ ਕੇ। ਉਹ ਗੱਲ ਤਾਂ ਕੁੰਵਰ ਵਿਜੇ ਪ੍ਰਤਾਪ ਨੇ ਦੱਸੀ ਨਹੀਂ। ਹਾਲਾਂਕਿ ਉਹਨਾਂ ਨੂੰ ਇਸ਼ਾਰਿਆਂ 'ਚ ਹੀ ਕਲੀਅਰ ਕਰਨੀ ਸੀ, ਪਰ ਕਰ ਦੇਣੀ ਚਾਹੀਦੀ ਸੀ। ਉਹਨਾਂ ਕਿਹਾ ਕਿ ਬੜੀ ਯਾਰੀ ਆ ਭਗਵੰਤ ਮਾਨ ਦੀ ਗੈਂਗਸਟਰਾਂ ਨਾਲ, ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਲੋਕ ਸਭਾ ਚੋਣਾਂ 'ਚ ਜਾਂ ਅੱਗੇ ਪਿੱਛੇ ਜੁਆਇਨ ਕਰਾਇਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਵਿੱਚ ਰੋਜ਼ ਫਰੋਤੀ ਦੀਆਂ ਕਾਲਾਂ ਆਉਂਦੀਆਂ ਨੇ, ਰੋਜ਼ ਜਿਹੜਾ ਉਹ ਗੈਂਗ ਵਾਰਾਂ ਦੀਆਂ ਜਿਹੜੇ ਮਸਲੇ ਆਉਂਦੇ ਨੇ, ਇਹ ਸਾਰੀਆਂ ਚੀਜ਼ਾਂ ਰੋਜ਼ ਵਾਪਰ ਰਹੀਆਂ ਨੇ। ਫਿਰ ਇਹਦਾ ਮਤਲਬ ਕਿ ਇਹਨੂੰ ਸ਼ਹਿ ਕਿਹਦੀ ਆ? ਜਿਨ੍ਹਾਂ ਦੀ ਯਾਰੀ ਆ ਉਹਨਾਂ ਦੀ ਸ਼ਹਿ ਹੋਣੀ ਆ। ਮੇਰੀ, ਤੁਹਾਡੀ, ਸੁਖਬੀਰ ਬਾਦਲ ਦੀ ਜਾਂ ਕਿਸੇ ਹੋਰ ਦੀ ਜਾਂ ਸਿਆਸੀ ਕਹਿ ਲਈਏ ਕਿਸੇ ਦੀ ਤਾਂ ਨਹੀਂ ਹੋਣੀ, ਇਹ ਤਾਂ ਉਹਦੀ ਸ਼ਹਿ ਹੋਣੀ ਹੈ ਨਾ ਜਿਹਦੇ ਨਾਲ ਯਾਰੀ ਹੈ। ਤਾਂ ਫਿਰ ਕਹਿੰਦੇ ਹੁੰਦੇ ਕੱਟਾ ਜਿਹੜਾ ਆ ਕਿੱਲੇ ਦੇ ਜ਼ੋਰ ਤੇ ਤਿੰਗੜਦਾ, ਫਿਰ ਗੈਂਗਸਟਰ ਪੰਜਾਬ ਦੇ ਵਿੱਚ ਫਿਰ ਕਿੱਲੇ ਦੇ ਜ਼ੋਰ ਤੇ ਤਿੰਗੜਦੇ ਆ। ਜੇਕਰ ਕੁੰਵਰ ਵਿਜੇ ਪ੍ਰਤਾਪ ਦੇ ਇਹਨਾਂ ਸਵਾਲਾਂ ਦੇ ਜਵਾਬ, ਇਹਨਾਂ ਇਲਜ਼ਾਮਾਂ ਦੇ ਜਵਾਬ ਸਰਕਾਰ ਵੱਲੋਂ ਨਹੀਂ ਆਉਂਦੇ, ਕਹਿੰਦੇ ਹੁੰਦੇ ਆ ਕਿ ਖਾਮੋਸ਼ੀ, ਚੁੱਪ ਵੱਡੇ ਵੱਡੇ ਸਵਾਲਾਂ ਦਾ ਉੱਤਰ ਹੈ, ਤੇ ਇਹਦਾ ਮਤਲਬ ਫਿਰ ਸਾਫ਼ ਹੈ ਕਿ ਜੇ ਸਵਾਲਾਂ ਦੇ ਜਵਾਬ, ਇਲਜ਼ਾਮਾਂ ਦੇ ਜਵਾਬ ਨਹੀਂ ਆਉਂਦੇ, ਤਰਦੀਦ ਨਹੀਂ ਆਉਂਦੀ, ਕਿਹਾ ਜਾਂਦਾ ਕਿ ਭਾਈ ਇਹ ਕੁੰਵਰ ਵਿਜੇ ਪ੍ਰਤਾਪ ਕੁਫਰ ਤੋਲਦਾ, ਤਾਂ ਲਹਿਦਾ ਗੱਲ ਹੈ ਫਿਰ।
ਬਾਜਵਾ ਸਾਹਿਬ, ਇੱਥੇ ਇੱਕ ਇਹ ਵੀ ਗੱਲ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਹੀ ਭਗਵੰਤ ਮਾਨ ਕਿਉਂ ਮੋਰਚਾ ਖੋਲ੍ਹ ਰਹੇ ਨੇ, ਕਿਉਂ ਉਹਨਾਂ ਦੇ ਖਿਲਾਫ ਗੈਂਗਸਟਰ ਲਾ ਰਹੇ ਨੇ? ਬਾਕੀ 90 MLA ਨੇ, ਉਹ ਵੀ ਤਾਂ ਭਗਵੰਤ ਮਾਨ ਦੇ ਖਿਲਾਫ ਅੱਗੇ ਪਿੱਛੇ ਸਵਾਲ ਉਠਾਉਂਦੇ ਰਹਿੰਦੇ ਨੇ। ਜਿਵੇਂ ਪਿੱਛੇ ਜੇ ਗੋਗੀ ਨੇ ਨੀਂਹ ਪੱਥਰ ਢਾਹ ਦਿੱਤਾ ਸੀਗਾ ਤੇ ਇੱਕ MLA Amritsar ਦਾ ਸੀਗਾ, ਇੱਕ ਹੋਰ ਕੁੰਵਰ ਵਿਜੇ ਪ੍ਰਤਾਪ ਤੋਂ ਬਿਨਾਂ, ਉਹ ਵੀ ਭਗਵੰਤ ਮਾਨ ਦੇ ਕੰਮਾਂ ਨੂੰ ਲੈ ਕੇ ਸਵਾਲ ਚੁੱਕਦੇ ਨਜ਼ਰ ਆਏ ਸੀਗੇ। ਪਰ ਕੁੰਵਰ ਵਿਜੇ ਪ੍ਰਤਾਪ ਨਾਲ ਕਿਹੜਾ ਵੈਰ ਹੈ ਭਗਵੰਤ ਮਾਨ ਦਾ?
ਗਗਨ, ਜਿਹੜੇ ਗੋਗੀ ਨੇ ਕੀਤੇ ਸਵਾਲ ਕੀਤੇ ਉਹ ਬੜੇ ਨਾਰਮਲਾਈਜ਼ ਸੀ। ਗੋਗੀ ਉਦੋਂ ਬਾਅਦ ਕਿਤੇ ਦਿਖੇ ਤੁਹਾਨੂੰ? ਗੋਗੀ ਨੇ ਕੋਈ ਦੁਬਾਰਾ ਨੀਂਹ ਪੱਥਰ ਤੋੜਿਆ? ਨਹੀਂ। ਤੁਹਾਨੂੰ ਗੁਪਤਾ ਹੋਰੀ ਦਿਖੇ ਜਿਹਨਾਂ ਦਾ ਹਲਕਾ ਨਾਲ ਲੱਗਦਾ ਕੁੰਵਰ ਵਿਜੇ ਪ੍ਰਤਾਪ ਦੇ? ਨਹੀਂ ਦਿਖੇ। ਸਗੋਂ ਉਦੋਂ ਬਾਅਦ ਚ ਗੱਲਾਂ ਗੋਲਮੋਲ ਕਰ ਗਏ ਉਹ ਵੀਡੀਓ ਆਉਣ ਤੋਂ ਬਾਅਦ। ਕੁੰਵਰ ਵਿਜੇ ਪ੍ਰਤਾਪ ਨੇ ਐਸਾ ਕੋਈ ਮੌਕਾ ਨਹੀਂ ਛੱਡਿਆ ਜਿੱਥੇ ਉਹਨਾਂ ਨੇ ਬੇਅਦਬੀ ਦੀ ਗੱਲ ਨਹੀਂ ਕੀਤੀ। ਕੁੰਵਰ ਵਿਜੇ ਪ੍ਰਤਾਪ ਕਹਿੰਦੇ ਕਿ ਪੰਜਾਬ ਲੈਵਲ ਤੇ ਕੋਈ ਮਸਲਾ ਹੋਰ ਨਹੀਂ ਚੱਕਣਾ, ਇਹੀ ਚੱਕਣਾ।
ਤੁਸੀਂ ਦੇਖੋ ਕਿ ਉਹਨਾਂ ਨੇ ਆਪਣੀ ਲੜਾਈ, ਆਪਾਂ ਨਹੀਂ ਕਹਿੰਦੇ ਉਹ ਸੱਚੇ ਨੇ ਝੂਠੇ ਨੇ, ਇਹ ਤਾਂ ਹੁਣ ਜਾਂਚਾਂ ਦੇ ਵਿਸ਼ੇ ਨੇ, ਅਸੀਂ ਇੱਥੇ ਨਹੀਂ ਜਾਂਦੇ, ਪਰ ਜਿਹੜੀ ਉਹਨਾਂ ਨੇ ਗੱਲ ਫੜੀ, ਜਿਹੜੀ ਉਹਨਾਂ ਨੇ ਗੱਲ ਕਹੀ, ਉਹਦੇ ਤੇ ਉਹ ਹਮੇਸ਼ਾ ਲੱਗੇ ਰਹੇ। ਇਸ ਨੂੰ ਲੈ ਕੇ ਸਰਕਾਰ ਹਮੇਸ਼ਾ ਕਸੂਤੀ ਘਿਰਦੀ ਰਹੀ। ਭਗਵੰਤ ਮਾਨ ਐਸੇ ਨੇਚਰ ਦੇ ਬੰਦੇ ਹੈ ਕਿ ਉਹ ਜੇ ਤੁਸੀਂ ਉਹਨਾਂ ਨੂੰ ਛੇੜੀ ਜਾਓ ਛੇੜੀ ਜਾਓ ਤੇ ਉਹ ਖਿੱਚਦੇ ਬਹੁਤ ਬੁਰਾ ਨੇ। ਉਹਨਾਂ ਦੇ ਬਾਰੇ ਉਹਨਾਂ ਦੇ ਸਾਥੀ ਪੁਰਾਣੇ ਸਾਰੇ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਉਹ ਫਿਰ ਖੁੰਦਕ ਖਾਂਦੇ ਆ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਿ ਖੁੰਦਕੀ ਬੰਦੇ ਨੇ, ਤਾਂ ਫਿਰ ਉਹ ਖੁੰਦਕ ਫਿਰ ਲੱਗਦਾ ਕਿ ਇਸ ਰੂਪ 'ਚ ਨਿਕਲ ਰਹੀ ਆ। ਬਾਕੀ ਤਾਂ ਤੁਸੀਂ 92 'ਚੋਂ ਤੁਸੀਂ ਕੱਢ ਦਿਓ, ਹੁਣ ਤਾਂ 95 ਹੋ ਗਏ ਮੇਰੇ ਖਿਆਲ 'ਚ। ਤੁਸੀਂ ਕੁੰਵਰ ਵਿਜੇ ਪ੍ਰਤਾਪ ਨੂੰ ਬਾਹਰ ਰੱਖ ਦਿਓ, 94 ਜਿੰਨੇ ਵੀ ਨੇ, ਤੁਸੀਂ ਕੋਈ ਦੇਖਿਆ ਕਿ ਸਰਕਾਰ ਦੇ ਖਿਲਾਫ? ਇੱਕ ਬੀਬਾ ਬਲਜਿੰਦਰ ਕੌਰ ਬੋਲੇ ਸੀ, ਉਹ ਵੀ ਦੋ ਕੁ ਵਾਰ ਕੁਲਤਾਰ ਸਿੰਘ ਸੰਧਵਾਂ ਨੂੰ ਚਿੱਠੀ ਜੀ ਦੇਣ ਤੋਂ ਬਾਅਦ ਉਹ ਵੀ ਖਾਮੋਸ਼ ਨੇ। ਬਾਕੀ ਕੋਈ 90 ਲਾ ਲਓ ਤੁਸੀਂ, ਚਲੋ 5-4 ਇੱਧਰ ਉੱਧਰ ਕਰ ਦਿਓ, 90 ਚੋਂ ਕੋਈ ਤੁਸੀਂ ਦੇਖਿਆ ਕਿ ਬਈ ਬੇਅਦਬੀ ਹੋਈ ਹੈ, ਬੇਅਦਬੀ ਤੇ ਸਾਡੀ ਸਰਕਾਰ ਨੇ ਕੁਝ ਨਹੀਂ ਕੀਤਾ? ਮੈਂ ਲੋਕ ਕਈ ਵਾਰ ਕਹਿ ਦਿੰਦੇ ਆ, ਪਰ ਮੈਂ ਇਹ ਗੱਲ ਕਹਿਣਾ, ਕਾਂਗਰਸੀ ਘੱਟੋ ਘੱਟ ਅਖੀਰ ਤੇ ਜਾ ਕੇ ਤਾਂ ਬੋਲਣ ਲੱਗੇ, ਸ਼ਾਇਦ ਇਹ ਵੀ ਬੋਲਣ ਲੱਗ ਜਾਣ ਬਈ ਬੇਅਦਬੀ ਤੇ ਕੁਝ ਨਹੀਂ ਕੀਤਾ। ਕਾਂਗਰਸੀਆਂ ਨੇ ਅਖੀਰ ਤੇ ਜਾ ਕੇ ਗੱਲਾਂ ਕੀਤੀਆਂ ਵੀ 2.5 ਸਾਲ ਲੰਘ ਗਏ, 3 ਲੰਘ ਗਏ, ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਰਿਮੂਵ ਹੋਏ।
ਝੋਲੀਆਂ ਅੱਡ ਲੀਆਂ ਨਵਜੋਤ ਸਿੱਧੂ ਹੋਰਾਂ ਨੇ।
ਹਾਂ, ਝੋਲੀਆਂ ਅੱਡ ਲੀਆਂ ਵੀ ਕਿਤੇ ਤਾਂ ਕੁਝ ਹੋਇਆ, ਪਰ ਇੱਥੇ ਤਾਂ ਦੇਖੋ 5-7 ਮੁੱਦੇ ਸੀ ਜਿਨ੍ਹਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਉਹਦੇ ਵਿੱਚੋਂ ਬੇਅਦਬੀਆਂ ਦਾ ਮੁੱਦਾ ਪਹਿਲਾ ਸੀ, ਬਾਕੀ ਚੀਜ਼ਾਂ ਗਰੰਟੀਆਂ ਗਰੰਟੀਆਂ ਤਾਂ ਬਾਅਦ ਦੀਆਂ ਗੱਲਾਂ ਸੀਗੀਆਂ। ਪਹਿਲਾ ਮੁੱਦਾ ਬੇਅਦਬੀ ਦਾ ਸੀ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਿਹਤਰ ਕਰਨ ਦਾ ਸੀ, ਪੰਜਾਬ ਦੇ ਸਿਰ ਚੜ੍ਹਦੇ ਕਰਜ਼ੇ ਨੂੰ ਰੋਕਣ ਦਾ ਤੇ ਨਵੇਂ ਕਰਜ਼ੇ ਨੂੰ ਨਾ ਲੈਣ ਦਾ ਸੀ। ਤੁਸੀਂ ਸਰਕਾਰ ਇਹਨਾਂ ਤਿੰਨਾਂ 'ਚ ਹੀ ਫੇਲ ਹੋਈ ਆ। ਅਮਨ ਕਾਨੂੰਨ ਦੀ ਸਥਿਤੀ ਆ, ਉਹ ਤੁਹਾਡੇ ਸਾਹਮਣੇ ਆ ਕਿ ਉਹਦੀ ਕੀ ਸਥਿਤੀ ਆ। ਫਿਰ ਬੇਅਦਬੀ ਵਾਲਾ ਮਸਲਾ ਆ, ਇਹ ਤਾਂ ਸੁਖਬੀਰ ਬਾਦਲ ਨੂੰ ਬਾਗੀਆਂ ਨੇ ਘੇਰ ਕੇ ਮਨਵਾ ਲਿਆ, ਨਹੀਂ ਤਾਂ ਸਰਕਾਰ ਨੇ ਤਾਂ ਕੁਝ ਨਹੀਂ ਕੀਤਾ ਨਾ। ਸਰਕਾਰ ਨੇ ਤਾਂ ਸਗੋਂ ਸਹੂਲਤਕਾਰੀ ਕੀਤੀ ਸਾਰੇ ਕਾਸੇ 'ਚ, ਡੇਰੇ ਸਰਸੇ ਵਾਲੇ ਕੇਸਾਂ 'ਚ ਵੀ, ਉਹਨਾਂ ਸਾਰਿਆਂ 'ਚ ਵੀ। ਫਿਰ ਰਹੀ ਗੱਲ ਜਿਹੜਾ ਮੁੱਦਾ ਸੀਗਾ ਕਰਜ਼ੇ ਵਾਲਾ, ਤੁਸੀਂ ਹੁਣ ਦੇਖ ਲਓ ਕਿ ਕਰਜ਼ਾ ਕਿੱਥੇ ਖੜਾ ਆ। ਕੋਈ ਜਵਾਬ ਹੈ ਸਰਕਾਰ ਕੋਲੇ ਇਹਦਾ? ਇੱਥੇ ਡਾਟੇ ਤੇ ਗੱਲ ਕਰਾਂਗੇ ਕਿਸੇ ਦਿਨ ਕਿ ਸਰਕਾਰ ਨੇ ਕਦੋਂ ਤੇ ਕਿੰਨੇ ਕਿੰਨੇ ਕਿਹੜੇ ਕਿਹੜੇ ਸਮੇਂ 'ਚ ਕਰਜ਼ਾ ਲਿਆ, ਡੈਡੀਕੇਟਿਡ ਪ੍ਰੋਗਰਾਮ ਕਰਾਂਗੇ ਇਹਦੇ ਤੇ। ਪਰ ਸਵਾਲ ਇਹ ਹੈ ਕਿ ਇਹ 4-5 ਮੁੱਦੇ ਸੀਗੇ ਜਿਨ੍ਹਾਂ ਤੇ ਸਰਕਾਰ ਆਈ ਸੀ, ਇਹ ਚਾਰੇ ਪੰਜਾਂ ਤੋਂ ਤੁਸੀਂ ਨਹੀਂ ਸਫਲ ਹੋਏ। ਹਾਲਾਂਕਿ ਪੰਜਾਬ ਦੇ ਅੰਦਰ ਇਦਾਂ ਨਹੀਂ ਹੁੰਦਾ ਰਿਹਾ, ਦਿੱਲੀ ਵਾਲਾ ਮਾਡਲ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਲੱਗਦਾ ਕਿ ਫਿਲਹਾਲ ਉਹ ਸਫਲ ਨਹੀਂ ਹੋ ਰਿਹਾ। ਜੇ ਤੁਸੀਂ ਲੋਕ ਸਭਾ ਚੋਣਾਂ ਦਾ ਰਿਜ਼ਲਟ ਦੇਖ ਲਓ ਤੇ ਅਮੂਮਨ ਤੌਰ ਤੇ ਤੁਸੀਂ ਆਹ 4 ਬਾਈ ਇਲੈਕਸ਼ਨ ਦਾ ਰਿਜ਼ਲਟ ਦੇਖ ਲਓ, ਤੁਹਾਨੂੰ ਇਹ 'ਚ 4-5 ਚੀਜ਼ਾਂ ਕਲੀਅਰ ਹੋ ਜਾਣਗੀਆਂ ਕਿ ਉਹ ਟ੍ਰੈਂਡ ਜਿਹੜਾ ਸੈੱਟ ਹੋਇਆ ਸੀ ਉਹ ਰਿਵਰਸ ਹੋਇਆ।
ਉਧਰ ਬਾਜਵਾ ਸਾਹਿਬ, ਅਕਾਲੀ ਦਲ ਸੁਧਾਰ ਲਹਿਰ ਭੰਗ ਹੋ ਗਿਆ ਹੈ। ਬਾਗੀ ਅਕਾਲੀਆਂ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਇਕੱਤਰਤਾ ਬੁਲਾਈ ਗਈ ਅਤੇ ਅਕਾਲੀ ਦਲ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਗਿਆ। ਹੁਣ ਇਹਨਾਂ ਦਾ ਭਵਿੱਖ ਕਿਵੇਂ ਵੇਖਦੇ ਹੋ? ਕੀ ਰਣਨੀਤੀ ਅਪਣਾਉਣਗੇ? ਕੀ ਇਹ ਹੁਣ ਸੁਖਬੀਰ ਦੀ ਅਗਵਾਈ ਵਿੱਚ ਉਸੇ ਅਕਾਲੀ ਦਲ ਨਾਲ ਚੱਲਣਗੇ ਜਾਂ ਫਿਰ ਨਵਾਂ ਪ੍ਰਧਾਨ ਬਣਾਉਣ ਤੇ ਜ਼ੋਰ ਲਗਾਉਣਗੇ?
ਲੱਗਦੀਆਂ ਇਹ 'ਚ ਕਈ ਪੋਸੀਬਿਲਿਟੀਆਂ ਨੇ। ਪਹਿਲੀ ਪੋਸੀਬਿਲਿਟੀ ਤਾਂ ਬਾਗੀਆਂ ਨੇ ਕਹਿ ਲਈਏ ਕਿ ਇੱਕ ਪੋਲੀਟੀਕਲੀ ਬਹੁਤ ਵਧੀਆ ਮੂਵ ਹੈ ਰਾਜਨੀਤਿਕ ਤੌਰ ਦੇ ਉੱਤੇ ਜਿਹੜੀ ਉਹਨਾਂ ਨੇ ਕੀਤੀ ਹੈ। ਸੁਖਬੀਰ ਸਿੰਘ ਬਾਦਲ ਵਾਲਾ ਧੜਾ ਕੰਨੀ ਕਤਰਾ ਰਿਹਾ ਹੈ ਕਿ ਕਿਸੇ ਤਰੀਕੇ ਸੁਖਬੀਰ ਦਾ ਅਸਤੀਫਾ ਨਾ ਹੀ ਪ੍ਰਵਾਨ ਕਰਨਾ ਪਵੇ, ਜੋ ਚੀਜ਼ਾਂ ਹਾਲਾਤਾਂ ਤੋਂ ਸਮਝ ਆ ਰਹੀਆਂ ਨੇ। ਇਹਨਾਂ ਦੇ ਇਸ ਪੋਲੀਟੀਕਲ ਮੂਵ ਨੇ ਪ੍ਰੈਸ਼ਰਾਈਜ਼ ਕਰਤਾ ਲੋਕਾਂ 'ਚ, ਇਹ ਚੀਜ਼ ਦਾ ਪ੍ਰੈਸ਼ਰ ਜਾਊਗਾ। ਤੁਸੀਂ ਸੋਸ਼ਲ ਮੀਡੀਆ ਨੂੰ ਛੱਡ ਦਿਓ, ਸੋਸ਼ਲ ਮੀਡੀਆ ਤੇ ਅਕਾਲੀ ਦਲ ਵੀ ਆਮ ਆਦਮੀ ਪਾਰਟੀ ਦੇ ਪੈਰਾਂ 'ਚ ਪੈਰ ਧਰਦਾ ਜਾ ਰਿਹਾ ਹੈ। ਸੋਸ਼ਲ ਮੀਡੀਆ ਨੂੰ ਛੱਡ ਦਈਏ, ਆਮ ਜਨਮਾਨਸ 'ਚ, ਆਮ ਬੰਦੇ 'ਚ ਇਹ ਗੱਲ ਜਾਊਗੀ ਵੀ ਹੁਣ ਸੁਖਬੀਰ ਵੀ ਜਾਵੇ, ਕਿਉਂਕਿ ਇਹੀ ਗੱਲ ਸੀ ਕਿ ਉਹ ਬਾਗੀ ਹੋਏ, ਉਹਨਾਂ ਨੇ ਅੱਡ ਚੁੱਲ੍ਹਾ ਚੌਂਕਾ ਕਰ ਲਿਆ, ਉਹਨਾਂ ਨੇ ਤਾਂ ਆਪਣਾ ਚੁੱਲ੍ਹਾ ਚੌਂਕਾ ਸਮੇਟ ਲਿਆ। ਇਹ ਪ੍ਰੈਸ਼ਰ ਆ ਸੁਖਬੀਰ ਬਾਦਲ ਤੇ। ਸੁਖਬੀਰ ਬਾਦਲ ਦੇ ਨਾਲ ਨਾਲ ਜਥੇਦਾਰ ਸਾਹਿਬਾਨ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਵੇਗਾ ਕਿ ਭਾਈ ਅਸੀਂ ਜਿਹੜਾ ਹੁਕਮਨਾਮਾ ਦਿੱਤਾ ਅਸੀਂ ਉਹਨੂੰ ਇੰਪਲੀਮੈਂਟ ਵੀ ਕਰਾਉਣਾ ਆ। ਅਕਾਲੀ ਦਲ ਵਾਲੇ ਹੁਣ ਬੜੀਆਂ ਚੀਜ਼ਾਂ ਕੱਢੀ ਆਉਂਦੇ ਨੇ ਵੀ ਅਕਾਲੀ ਦਲ ਵਾਲੇ ਸਾਰਾ ਕੁਝ ਵੀ ਫਲਾਨਾ ਹੋ ਜਾਊਗਾ ਜੀ, ਜਿਹੜੀ ਅਮਾਨਤਾ ਭੰਗ ਹੋ ਜਾਊਗੀ, ਤਕਨੀਕੀ ਕਾਰਨ ਨੇ, ਕਾਨੂੰਨੀ ਅੜਚਨਾਂ ਨੇ। ਇਹਨਾਂ ਨੂੰ ਉਦੋਂ ਨਹੀਂ ਸੀ ਪਤਾ ਜਦੋਂ ਇਹ ਗਏ ਸੀ ਸਪਸ਼ਟੀਕਰਨ ਦੇਣ। ਜਿੱਦਣ ਇਹਨਾਂ ਦੀਆਂ ਮੀਟਿੰਗਾਂ ਬੰਦ ਕਮਰੇ 'ਚ ਹੋਈਆਂ, ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਇਸ ਚੀਜ਼ ਤੋਂ ਜਾਣੂ ਨਹੀਂ ਕਰਾਇਆ ਜਾਂ ਅਕਾਲ ਤਖਤ ਨੂੰ ਇਹ ਸਲਾਹ ਨਹੀਂ ਦਿੱਤੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ ਵੀ ਤੁਸੀਂ ਭਾਈ ਇੱਕ ਵਾਰ ਕਾਨੂੰਨੀ ਮਾਹਿਰਾਂ ਦੀ ਵੀ ਗੱਲ ਸੁਣ ਲਓ, ਜਿਹੜੇ ਪੋਲੀਟੀਕਲ ਪਾਰਟੀ ਕਾਨੂੰਨਾਂ ਨੂੰ ਜਾਣਦੇ ਨੇ, ਜਿਹੜੇ ਇਸ ਮਾਮਲੇ 'ਚ ਮਾਹਿਰ ਨੇ, ਉਹਨਾਂ ਦੀ ਗੱਲ ਸੁਣ। ਕੋਈ ਇਹ ਸਲਾਹ ਇਹਨਾਂ ਨੇ ਦਿੱਤੀ ਨਹੀਂ ਦਿੱਤੀ? ਜੇ ਦਿੱਤੀ ਹੁੰਦੀ ਤਾਂ ਇਸ ਤਰ੍ਹਾਂ ਨਾਲ ਚੀਜ਼ਾਂ ਹੀ ਨਾ ਵਾਪਰਦੀਆਂ। ਚੀਜ਼ਾਂ ਇਸ ਸਭ ਕਾਸੇ ਦੇ ਅੰਦਰ ਵਾਪਰੀਆਂ ਨੇ। ਸੁਖਬੀਰ ਸਿੰਘ ਬਾਦਲ ਤੇ ਅਕਾਲੀ ਬਾਦਲ ਵਾਲੇ, ਸੁਖਬੀਰ ਬਾਦਲ ਵਾਲੇ ਧੜੇ ਦੇ ਉੱਤੇ ਪ੍ਰੈਸ਼ਰ ਹੈ ਕਿ ਬਾਗੀਆਂ ਨੇ ਆਪਣਾ ਚੁੱਲ੍ਹਾ ਚੌਂਕਾ ਸਮੇਟ ਲਿਆ ਤੇ ਤੁਸੀਂ ਵੀ ਹੁਣ ਪਾਸੇ ਹੋ। ਜੇਕਰ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਬਾਗੀਆਂ ਦੇ ਕੋਲੇ ਇੱਕ ਬਹੁਤ ਵੱਡਾ ਜਿਹੜਾ ਹੈ ਕਿ ਉਹਨਾਂ ਕੋਲੇ ਤੁਰਕ ਦਾ ਪੱਤਾ ਆਊਗਾ। ਸ਼ਾਇਦ ਇਹ ਵੀ ਹੋ ਜਾਵੇ ਕਿਉਂਕਿ ਫਿਰ ਦੁਬਾਰਾ ਅਕਾਲ ਤਖਤ ਸਾਹਿਬ ਤੇ ਜਾਣ ਤੇ ਅਕਾਲ ਤਖਤ ਸਾਹਿਬ ਬਾਗੀਆਂ ਦੇ ਧੜੇ ਨੂੰ ਮਾਨਤਾ ਦੇ ਦੇਵੇ ਵੀ ਅੱਜ ਤੋਂ ਇਹ ਸ਼੍ਰੋਮਣੀ ਅਕਾਲੀ ਦਲ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਕਿਉਂਕਿ ਜਿਨ੍ਹਾਂ ਨੇ ਹੁਕਮ ਹੀ ਨਹੀਂ ਮੰਨਿਆ। ਲੱਗਦਾ ਇੰਜ ਹੈ ਜੋ ਆਭਾਸ ਆਉਂਦਾ, ਜਿਹਦੇ ਖਦਸ਼ੇ ਜਿਹੜੇ ਨੇਗੇ ਉਹ ਮਾਰਕੀਟ ਦੇ ਅੰਦਰ ਆ ਗਏ ਕਿ 20 ਤਰੀਕ ਤੱਕ ਦਾ ਸਮਾਂ ਮੰਗਿਆ ਇਹਨਾਂ ਨੇ ਅਸਤੀਫੇ ਪ੍ਰਵਾਨ ਕਰਨ ਦਾ, ਉਦੋਂ ਪਹਿਲਾਂ 13 ਨੂੰ ਸੁਖਬੀਰ ਬਾਦਲ ਦੀ ਸਜ਼ਾ ਖਤਮ ਹੋ ਜਾਣੀ ਹੈ। ਸੁਖਬੀਰ ਬਾਦਲ ਤਾਂ ਦੁੱਧ ਧੋਤੇ ਵਾਂਗੂ ਆ ਕੇ ਫਿਰ ਪ੍ਰਧਾਨ ਵਾਲੀ ਕੁਰਸੀ ਤੇ ਬਹਿ ਜਾਣਗੇ। ਫਿਰ ਉਹ ਜਿਹੜਾ ਵੈਸੇ ਸਿੰਬਲ ਤਾਂ ਅੱਜ ਵੰਡੇ ਜਾਣੇ ਸੀ ਜਾਂ ਕੱਲ੍ਹ ਤੱਕ ਵੰਡੇ ਜਾ ਸਕਦੇ ਆ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਲਈ, ਅਕਾਲੀ ਦਲ ਲਈ ਇਹ ਵੀ ਸੰਕਟ ਦੀ ਘੜੀ ਹੈ, ਉਹ ਫਿਰ ਉਵੇਂ। ਤੇ ਇਹਨਾਂ ਖਦਸ਼ਿਆਂ ਕਰਕੇ ਜੋ ਬੋਲਬਾਣੀ ਬੀਤੇ ਦਿਨ ਜਿਵੇਂ ਮਜੀਠੀਆ ਨੇ ਕਿਹਾ ਕਿ ਉਹ ਤਾਂ ਪਹਿਲਾਂ ਹੀ ਸਿਮਟੇ ਹੋਏ ਸੀ, ਜਦੋਂ ਇਸ ਲੈਵਲ ਦੀ ਅਪਰੋਚ ਜਿਹੜੀ ਹੈ ਉਹ ਅਪਣਾਈ ਜਾਂਦੀ ਹੈ ਤਾਂ ਉਹ ਸਾਰੀਆਂ ਗੱਲਾਂ ਆਪਣੇ ਆਪ ਦੇ ਵਿੱਚ ਸ਼ੰਕੇ ਖੜੇ ਕਰਦੀਆਂ ਨੇ। ਅਕਾਲੀ ਬਾਗੀ ਹੁਣ ਕੁਝ ਨਹੀਂ ਕਰਨਗੇ, ਉਹ ਹੁਣ ਦੇਖਣਗੇ ਤੇ ਉਡੀਕ ਕਰਨਗੇ, ਵੇਟ ਐਂਡ ਵਾਚ the position 'ਚ ਉਹ ਜਾ ਚੁੱਕੇ ਨੇ। ਉਹਨਾਂ ਨੇ ਜੋ ਕਰਨਾ ਸੀ ਉਹ ਕਰਤਾ।
ਉਹ ਨਿਬੇੜ ਚੁੱਕੇ ਨੇ। ਜੋ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ ਕਿ ਤੁਸੀਂ ਚੁੱਲ੍ਹਾ ਚੌਂਕਾ ਇਕੱਠਾ ਕਰ ਲਓ, ਆਪਣਾ ਸਮੇਟੋ ਤੇ ਜਾਓ, ਤੁਸੀਂ ਬਾਗੀ ਵੀ ਹੋ ਦਾਗੀ ਵੀ ਹੋ, ਉਹਨਾਂ ਨੇ ਤਾਂ ਨਿਬੇੜ ਲਿਆ ਕੰਮ। ਉਹ ਤਾਂ ਇਸ ਗੱਲ ਤੋਂ ਸੁਰਖਰੂ ਹੋ ਕੇ ਨਿਕਲ ਗਏ। ਹੁਣ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਹੈ। ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਮੈਨੂੰ ਨਹੀਂ ਲੱਗਦਾ ਕਿ ਕਿਸੇ ਹੱਦ ਤੱਕ ਸਵੀਕਾਰ ਕੀਤਾ ਜਾਊਗਾ। ਦੇਖੋ, ਕੱਲ੍ਹ ਢੀਂਡਸਾ ਹੋਰਾਂ ਨੇ ਕਿਹਾ ਕਿ ਜਿਹਨੂੰ ਡੈਲੀਗੇਸ਼ਨ ਚੁਣ ਲੂ, ਨਾਲ ਲੱਗਦਾ ਹੀ ਰਿਵਰਟ ਆਇਆ ਪਰਮਿੰਦਰ ਸਿੰਘ ਢੀਂਡਸਾ ਦੇ ਥਰੂ ਕਿ ਇੱਦਾਂ ਨਹੀਂ, ਬਿਆਨ ਨੂੰ ਤੋੜਿਆ ਤੇ ਮਰੋੜਿਆ ਗਿਆ ਤੇ ਗਲਤ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬੀਬੀ ਜਗੀਰ ਕੌਰ ਨੂੰ ਵੀ ਅੱਜ ਸੁਣ ਲਓ ਤੁਸੀਂ, ਸੇਮ ਪਿਚ ਤੇ ਸੇਮ ਟਿਊਨ ਤੇ ਸੀਗੇ ਉਹ। ਤਾਂ ਇਸ ਤੋਂ ਕਲੀਅਰ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਲਈ ਉਹਨਾਂ ਨੇ ਏਡੀ ਵੱਡੀ ਐਕਸਰਸਾਈਜ਼ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੇ ਲਈ ਨਹੀਂ ਕੀਤੀ ਹੈਗੀ। ਜੇ ਕੋਈ ਹੁਣ ਇਹ ਇੱਕ ਚੀਜ਼ ਹੋਰ ਹੈ, ਚਲੋ ਇਹ ਤਾਂ ਸੋਸ਼ਲ ਮੀਡੀਆ ਦੀਆਂ ਜਾਂ ਹੋਰ ਚੀਜ਼ਾਂ ਨੇ ਕਿ ਵੀ ਇਹਨਾਂ ਦੋਵਾਂ ਧੜਿਆਂ ਦੀ ਸੈਟਿੰਗ ਸੀਗੀ, ਦੋਵੇਂ ਧੜਿਆਂ ਨੇ ਸੈਟਿੰਗ ਕਰਕੇ ਸਾਰਾ ਕੁਝ ਕੀਤਾ ਵੀ ਆਪਾਂ ਐਂ ਤਾਂ ਲੋਕਾਂ 'ਚ ਜਾ ਨਹੀਂ ਸਕਦੇ, ਆਪਾਂ ਰਾਹ ਲੱਭੀਏ, ਕਿਉਂਕਿ ਚਰਚਾਵਾਂ ਤਾਂ ਕਾਫੀ ਪਹਿਲਾਂ ਨੇ। ਜਦੋਂ ਜਥੇਦਾਰ ਹਰਪ੍ਰੀਤ ਸਿੰਘ ਕਾਰਜਕਾਰੀ ਪ੍ਰਧਾਨ ਸੀਗੇ, ਮਾਫ ਕਰਨਾ, ਜਥੇਦਾਰ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ, ਉਦੋਂ ਵੀ ਗਏ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਤੁਸੀਂ ਅਸਤੀਫੇ ਦੇ ਕੇ ਆ ਜਾਓ, ਤਾਂ ਗੱਲ ਉਦੋਂ ਤਨ ਪੱਤਣ ਨਹੀਂ ਲੱਗੀ। ਹੁਣ ਕਿਹਾ ਜਾ ਰਿਹਾ ਕਿ ਵੀ ਇਹ ਅੰਦਰ ਖਾਤੇ ਸੈਟਿੰਗ ਸੀਗੀ ਸਾਰਿਆਂ ਦੀ ਵੀ ਬਾਗੀਆਂ ਨੂੰ ਐ ਅਲੱਗ ਕੀਤਾ ਜਾਊਗਾ, ਫਿਰ ਉਹ ਜਾਣਗੇ ਜਥੇਦਾਰ ਸਾਹਿਬ ਕੋਲ, ਫਿਰ ਇਹ ਸਾਰਾ ਪ੍ਰੋਸੈਸ ਚੱਲੂਗਾ, ਅਲਟੀਮੇਟਲੀ ਸੁਖਬੀਰ ਫਿਰ ਪ੍ਰਧਾਨ ਬਣ ਜਾਣਗੇ। ਪਰ ਮੈਨੂੰ ਲੱਗਦਾ ਨਹੀਂਗਾ ਕਿ ਇਹ ਸਿਰਫ ਗੱਲਾਂ ਨੇ, ਖੁੰਡ ਚਰਚਾਵਾਂ ਨੇ, ਇਹਨਾਂ ਦੇ ਵਿੱਚ ਅਸਲੀਅਤ ਦੇ ਵਿੱਚ ਜੇ ਕੋਈ ਚੀਜ਼ ਹੁੰਦੀ ਤਾਂ ਉਹ ਅੱਜ ਤੱਕ ਮੰਜਰੇ ਆਮ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਜਾਂਦੀ। ਕਈ ਚੀਜ਼ਾਂ ਨੇਗੀਆਂ ਜਿਹੜੀਆਂ ਹਜੇ ਆਉਣੀਆਂ ਬਾਕੀ ਵੀ ਨੇ, ਜਦੋਂ ਉਹ ਆਉਣਗੀਆਂ ਤਾਂ ਉਦੋਂ ਹੋਰ ਚੀਜ਼ਾਂ ਰੌਚਕ ਹੋ ਜਾਣਗੀਆਂ। ਸੁਖਬੀਰ ਸਿੰਘ ਬਾਦਲ ਦੇ ਧੜੇ ਕੋਲੇ ਇੱਕੋ ਹੀ ਰਾਹ ਆ ਹੁਣ ਕਿ ਜੇ ਤਾਂ ਉਹ ਚਾਹੁੰਦੇ ਆ, ਜੇ ਤਾਂ ਉਹ ਸੱਚੇ ਦਿਲ ਨਾਲ, ਸਦਕੇ ਦਿਲ ਨਾਲ ਚਾਹੁੰਦੇ ਆ ਕਿ ਅਕਾਲੀ ਦਲ, ਪੰਜਾਬ ਤੇ ਪੰਥ ਚੜ੍ਹਦੀ ਕਲਾ 'ਚ ਜਾਵੇ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਵੇ, 7 ਮੈਂਬਰੀ ਕਮੇਟੀ ਨਵੇਂ ਸਿਰਿਓਂ ਆਵੇ ਤੇ ਬਸ਼ਰਤ ਸੁਖਬੀਰ ਬਾਦਲ ਤੋਂ ਕੋਈ ਬਿਨਾਂ ਪ੍ਰਧਾਨ ਹੋਵੇ ਤਾਂ ਅਕਾਲੀ ਦਲ ਦਾ ਸਰਵਾਈਵਲ ਹੈ। ਸੁਖਬੀਰ ਬਾਦਲ ਇੱਕ ਟਰਮ ਤੋਂ ਬਾਅਦ ਪ੍ਰਧਾਨ ਬਣ ਜਾਣ, ਦੋ ਤੋਂ ਬਾਅਦ ਬਣ ਜਾਣ, ਜਦੋਂ ਵੀ ਉਹਨਾਂ ਨੂੰ ਮੌਕਾ ਮਿਲੇ ਦੁਬਾਰਾ। ਫਿਲਹਾਲ ਲੋਕ ਮਨਾਂ ਦੇ ਵਿੱਚੋਂ ਸੁਖਬੀਰ ਬਾਦਲ ਦਾ ਉਹ ਚਿੱਤਰ ਜਿਹੜਾ 2000 ਕਹਿ ਲਈਏ ਕਿ 7 ਤੋਂ ਲੈ ਕੇ 17 ਤੇ ਖਾਸ ਕਰਕੇ 2012 ਤੋਂ 17 ਦੇ ਵਿੱਚ ਚਿੱਤਰਿਆ ਗਿਆ ਹੈ ਲੋਕਾਂ ਦੇ ਅੰਦਰ, ਜਿਹੜੀ ਅੱਜ ਉਮਰ ਹੈ ਜਿਨ੍ਹਾਂ ਦੀ 30-35 ਸਾਲ, ਉਹਨਾਂ ਨੇ ਜੋ ਉਹ ਦੌਰ ਦੇਖਿਆ, ਉਹ ਉਸ ਦੌਰ ਨੂੰ ਕੋਈ ਬਹੁਤੇ ਚੰਗੇ ਸ਼ਬਦਾਂ 'ਚ ਯਾਦ ਨਹੀਂ ਕਰਦੇ।
ਤਾਂ ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਚਰਚਾ ਔਨ ਪੁਆਇੰਟ ਪ੍ਰੋਗਰਾਮ ਦੇ ਵਿੱਚ ਅੱਜ ਦੀਆਂ ਇਹ ਦੋ ਖਬਰਾਂ ਦੀ ਚਰਚਾ ਕਿਵੇਂ ਲੱਗੀ, ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਦਿਓ ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।